ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰਿਆਣੇ ਤੋਂ ਸੰਸਦ ਵਿੱਚ ਚੁਣੀ ਗਈ ਕੰਗਣਾ ਰਣੌਤ ਕੱਲ ਚੰਡੀਗੜ੍ਹ ਏਅਰਪੋਰਟ ਦੇ ਉੱਪਰ C I S F the constable Kulwinder Kaur ਨੇ ਕੰਗਣਾ ਰਣੌਤ ਨੂੰ ਥੱਪੜ ਮਾਰ ਦਿੱਤਾ ਤੇ ਕੁਲਵਿੰਦਰ ਕੌਰ ਦਾ ਇਹ ਬਿਆਨ ਸੀ, ਫਾਰਮਰ ਪ੍ਰੋਟੈਸਟ ਕਰ ਰਹੇ ਕਿਸਾਨਾਂ ਅਤੇ ਉਹਨਾਂ ਦੇ ਨਾਲ ਬੈਠੀਆਂ ਮਾਵਾਂ ਭੈਣਾਂ ਨੂੰ ਕੰਗਣਾ ਰਣੌਤ ਗਲਤ ਬੋਲ ਰਹੀ ਸੀ, ਤੇ ਜਿਸ ਤੋਂ ਬਾਅਦ ਕੀ ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਦੇ ਵਿਚਕਾਰ ਆਪਸੀ ਤਕਰਾਰ ਹੋ ਜਾਂਦਾ ਤੇ ਜਿਸ ਤੋਂ ਬਾਅਦ ਕੀ ਕੁਲਵਿੰਦਰ ਕੌਰ ਕੰਗਣਾ ਰਣੌਤ ਦੇ ਥੱਪੜ ਮਾਰ ਦਿੰਦੀ ਹੈ। ਤੇ ਉਸ ਤੇ ਸੁਣਨ ਵਿੱਚ ਆਇਆ ਕਿ ਕੁਲਵਿੰਦਰ ਕੌਰ ਨੂੰ ਪੁਲਿਸ ਹਿਰਾਸਤ ਵਿੱਚ ਲੈ ਲਿੱਤਾ ਗਿਆ ਤੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਕੰਗਣਾ ਰਣੌਤ ਦੀ ਭੈਣ ਰੰਗੋਲੀ ਦਾ ਇੱਕ ਬਿਆਨ ਆਇਆ ਤੇ ਉਹਨਾਂ ਕਿਹਾ ਕਿ ਸਸਪੈਂਡ ਕਰਨਾ ਕੁਝ ਨਹੀਂ ਹੋਣਾ, ਖਾਲਿਸਤਾਨੀਆਂ ਕੋਲੋਂ ਮੋਟੀ ਰਕਮ ਮਿਲ ਗਈ ਹੋਣੀ ਹੈ ਤੇ ਇਸ ਨੂੰ ਰਿਮਾਂਡ ਤੇ ਲੈਣਾ ਪੈਣਾ ਹੈ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ? ਆਪਣੇ ਵਿਚਾਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਦੋਂ ਵੀ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਅਸੀਂ ਆਪਣੇ ਚੈਨਲ ਰਾਹੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੇ ਨਵੀਂ ਅਪਡੇਟ ਸੁਣਨ ਦੇ ਲਈ ਸਾਡੇ ਚੈਨਲ ਅਸਲੀ ਪੰਜਾਬ ਨਿਊਜ਼ ਦੇ ਨਾਲ ਬਣੇ ਰਹੋ। ਦਿਓ ਇਜਾਜ਼ਤ, ਮਿਲਦਾ ਕਿਸੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।